ਇਹ ਤਿੰਨ ਮਣਕੇ ਨੇ ਤੁਹਾਡੀ ਅੱਖਾਂ ਦੇ ਸਾਹਮਣੇ ਇਹ ਤਿੰਨ ਮਣਕਿਆਂ ਨੂੰ ਮੈਂ ਆਪਣੀ ਕਾਰਗਰੀ ਨਾਲ ਗਾਇਬ ਕਰਦੇ ਨੇ ਤੁਹਾਡੇ ਵੇਖਦੇ ਆ ਵੇਖਦੇ ਆ ਕਰਨੀ ਮਚਲਾਕੀ ਹੈ ਜਦੋਂ ਮੇਰੇ ਕੋਲ ਨੀ ਕਲਾ ਜੇਕਰ ਪਤਾ ਲੱਗੇ ਨਾ ਮਦਰ ਕਿੱਥੇ ਲੁਕਾਂਦਾ ਤੁਸੀਂ ਦੱਸਣਾ ਇਹ ਡੱਬੀਆਂ ਵਿੱਚੋਂ ਬੰਦ ਨੇ ਇਹ ਉੱਤੋਂ ਹੀ ਬੰਦ ਨੇ ਤਿੰਨ ਮਣਕੇ ਨੇ ਦੋ ਥੱਲੇ ਨੇ ਤੀਸਰਾ ਹੱਥ ਵਿੱਚ ਤੁਹਾਡੇ ਸਾਹਮਣੇ ਮੈਂ ਛੁਪਾਣ ਲੱਗਾ ਤੁਸੀਂ ਦੱਸਣਾ ਇਹ ਕਿੱਥੇ ਜਾਂਦਾ ਐ ਇਤੋ ਹੀ

ਦੰਨ ਵਾਦੇ ਖਾਲੀ ਦੱਬੀ ਇੱਥੇ ਲਾ ਦੇਣੀ ਹੈ ਇੱਥੇ ਲਾ ਦੇਣੀ ਇੱਕ ਮਣਕਾ ਨਸ ਗਿਆ ਤੁਹਾਨੂੰ ਪਤਾ ਨਹੀਂ ਲੱਗਾ ਨਹੀਂ ਨਾ ਲੱਗਾ ਦੋ ਬੇਟੀਆਂ ਦੀ ਇਮਾਨਦਾਰੀ ਦੀ ਗੱਲ ਹੈ ਜਦੋਂ ਇਹਨਾਂ ਦੋ ਨੇ ਜਾਣਾ ਨਾ ਪਤਾ ਤੁਹਾਨੂੰ ਮੋੜ ਵੀ ਨਹੀਂ ਲੱਗਣ ਦੇਣਾ ਐਂ ਦੱਬੀ ਇੱਥੇ ਲਾ ਦੇਣੀ ਇੱਕ ਮਣਕਾ ਬੈਠਾ ਇੱਕਾ ਬੈਠਾ ਜਦੋਂ ਇਹਨਾਂ ਦੋਵਾਂ ਜਾਣਾ ਨਾ ਇਨਸ਼ਾਅੱਲਾ ਮੈਂ ਮੋੜ ਵੀ ਤੁਹਾਨੂੰ ਪਤਾ ਨਹੀਂ ਲੱਗਣਾ ਕਰਨੀ ਪੱਟੀ ਦਾ ਸ਼ਾਲ ਆ ਵੇਖੋ ਨਾ ਕਹਣੀ ਹੈ ਦਾ ਉੱਥੇ ਕਿੱਥੇ ਇੱਧਰ ਨਈਆ ਬੈਠੇ ਨਈਆ ਪਹਿਲਾ ਬੈਠਾ ਦਾ ਦੂਸਰਾ ਬੈਠਾ ਆਲੀ ਤਰੀਕਾ ਇਹ ਜੜ ਵੀ ਜੜੀ ਇਹ ਮੇਰੇ ਟਿਕਟ ਇਹ ਤਿੰਨ ਮਣਕੇ